ਹਾਂਜੀ।
ਹੂੰ।
ਬਣੇਗੀ ਗੱਲ ਕਿ ਨਹੀਂ?
ਉਹ ਵੇਨਾ ਖੋਲਾਂ ਤੇ ਸਹੀ ਪਹਿਲਾਂ, ਇੱਕ ਦੇ ਪੇਚਕਸ ਨਹੀਂ ਮੈਂ ਲੰਘਣ ਡਿਆ ਕੋਈ ਵਿੱਚ।
ਤੇ ਜਿਹੜਾ ਉਹ ਸੀ ਉਹ ਵੀ ਨਹੀਂ ਲੰਘਿਆ?
ਉਹ ਵੀ ਆਹ ਚੀਜ਼ ਅੜ ਜਾਂਦੀ ਇਹਦੀ।
ਅੱਛਾ।
ਮੈਂ ਵੇਖਾਂ ਸਹੀ ਵੀ ਕੀ ਬਲਾ ਵਿੱਚ। ਹਜੇ ਲਿਆਂਦਾ ਮਗਰੋਂ ਆ ਤੇ ਖਰਾਬ ਪਹਿਲਾਂ ਹੋ ਗਿਆ।
ਅਗਮ ਗਿਆ। ਅਗਮ ਗਿਆ ਸਕੂਲ ਤੇ ਕ- ਮੇਲੇ 'ਚ ਆਂਦਾ ਸੀ ਪੱਖਾ ਲੈ ਕੇ ਦੋ, ਅਸੀਂ ਨਹੀਂ ਲੈ ਕੇ ਦਿੱਤਾ ਕਿ ਚੱਲ ਇਦਾਂ ਹੀ ਐਵੇਂ ਛਾਂਗਣ ਮੰਗਣ ਦਿਆ ਲੱਗਣ ਦਿਆ ਸੀ।
ਤੇ ਹੈ ਵਾਕਈ ਛਾਂਗਣ ਮੰਗਣੀ।
ਤੇ ਅਸੀਂ ਲੈ ਆਏ ਕਿ ਚੱਲ ਕਹਿਣ ਦਿਆ ਵਾ, ਆਂਦਾ ਸੀ ਮੈਂ ਫਿਰ ਪੜਨਾ, ਮੈਨੂੰ ਗਰਮੀ ਬੜੀ ਲੱਗਦੀ ਹੈ।
ਕਿੱਥੇ ਮੈਂ ਨਾ?
ਮੈਨੂੰ ਗਰਮੀ ਬੜੀ ਲੱਗਦੀ ਹੈ ਜਦੋਂ ਮੈਂ ਪੜਦਾ ਵਾਂ।
ਹੂੰ।
ਤੇ ਮੈਂ ਕਿਹਾ ਚੱਲ ਲੈ ਆਉਂਦੇ ਆ, ਤੇ ਉਹ ਸਕੂਲ ਗਿਆ ਵਾ ਤੇ ਅਸੀਂ ਲੈ ਕੇ ਆਏ ਆ, ਤੇ ਹਲੇ ਚਲਾਇਆ ਮਗਰੋਂ ਆ ਤੇ ਸੜ ਉਹਦੇ ਆਉਣ ਤੋਂ ਪਹਿਲਾਂ ਹੀ ਗਿਆ, ਸੜ ਗਿਆ ਤੇ ਕੀ ਹੋ ਗਿਆ?
ਅੱਛਾ। ਪਤਾ ਨਹੀਂ ਆ ਹੁਣ।
ਲਾਈਟ ਕੱਲੀ ਚੱਲਣ ਦੀ ਆ ਤੇ ਪੱਖਾ ਨਹੀਂ ਚੱਲਣ ਦਿਆ।
ਲਾਈਟ ਤੇ ਚੱਲਦੀ ਪਈ ਏ।
ਹਾਂ, ਲਾਈਟ ਚੱਲਣ ਦੀ।
ਤੇ ਪੱਖਾ ਜਿਹੜਾ ਇਹ ਨਹੀਂ ਦੇਣ ਡਿਆ ਕੰਮ।
ਇਹ ਨਹੀਂ ਚੱਲਣ ਦਿਆ। ਤੇ ਹੁਣ ਪਿੰਦਰ ਦੇ ਨੇ ਵੇਖਣ।
ਉਹ ਵੀ ਨਹੀਂ ਪੈਣ ਡਿਆ, ਫੇਰ ਮੈਂ ਇਹਨੂੰ ਏਦਾਂ ਜੁਗਾੜ ਲਾਇਆ, ਮੈਂ ਇਹਨੂੰ ਕਰਦਾ ਭਲਾ ਮੈਂ ਇੰਨਾ।
ਪਿੰਦਰ ਦੇ ਨੇ ਵੇਖਣ ਵੀ ਸ਼ਾਇਦ ਹੁਣ ਕੁਛ ਨਾ ਕੁਛ ਇਹਦਾ ਲੱਭ ਹੀ ਜਾਏ, ਹੋ ਜਾਏ ਮਸਲਾ ਹੱਲ। ਤੇ ਅਸੀਂ ਕਹਿੰਦੇ ਚੱਲ ਇੱਕ ਦਿਨ ਚੱਲ ਜੀ।
ਉਹਦੇ ਕੋਲੋਂ ਖਰਾਬ ਹੋ ਜਾਂਦਾ ਫੇਰ ਕੋਈ ਗੱਲ ਨਹੀਂ।
ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਨਹੀਂ, ਜੇ ਹੁਣ ਮਸਲਾ ਹੱਲ ਹੋਊਗਾ ਫਿਰ ਪੱਕਾ ਹੀ ਕਰਿਓ ਤੇ।
ਅਹ
ਹੂੰ।
ਵਿਨਾ ਸਹੀ ਆ ਵੀ ਕੀ ਚੀਜ਼ ਵਿੱਚ ਖਰਾਬੀ ਕਿਹੜੀ ਚੀਜ਼ ਦੀ ਹੋਈ ਏ।
ਹੂੰ। ਚਲੋ ਵੇਖਦੇ ਆ ਬਣਦਾ ਹੈ ਕਿ ਨਹੀਂ ਬਣਦਾ।
ਨਾ।
ਵੈਸੇ ਮਿਸਤਰੀ ਸਾਹਿਬ ਵੈਸੇ ਉਦਾਂ ਤੇ ਜਿਹੜੀ ਕੋਈ ਚੀਜ਼ ਖਰਾਬ ਹੋਏ ਬਣਾ ਦਿੰਦੇ ਨੇ, ਤੇ ਵੇਖਦੇ ਹੁਣ ਪੱਖਾ ਬਣਾ ਪਾਉਂਦੇ ਆ ਕਿ ਨਹੀਂ।
ਨੁਕਸ ਆ ਲੱਭਾ ਈ ਇਹ ਚ।
ਕੀ ਲੱਭਾ?
ਆਹ ਤਾਰ ਲੈ ਗਈ ਆ, ਉਸ ਤਰ੍ਹਾਂ ਦਾ ਵੀ ਚੱਲਦਾ।
ਹੂੰ, ਹਵਾ ਵੈਸੇ ਬਹੁਤ ਹੀ ਇਹਦੀ। ਹੂੰ। ਮੈਂ ਕਿਹਾ ਚੱਲ ਰੋਟੀਆਂ ਲਾਇਆ ਕਰਾਂਗੇ ਲਾ ਕੇ ਇਹਨੂੰ।
ਹੂੰ।
ਇਹ ਪਹਿਲਾਂ ਹੀ ਜਵਾਬ ਦੇ ਗਿਆ।
ਹੁਣ ਲਾਵਾਂ ਇਹਨੂੰ ਕਿਸ ਤਰ੍ਹਾਂ? ਅੱਛਾ, ਇਹਦੀ ਸਪੀਡ ਨਹੀਂ ਵਧਣੀ ਘਟਣੀ ਤੇ ਨਾ ਬੰਦ ਹੋਣਾ ਇਹਨੇ।
ਤੇ ਇਹਨੂੰ ਉਰਿਓਂ ਲਾਓ ਹਾਂ।
ਹੂੰ। ਇਹਨੂੰ ਖੋਲਾਂ ਹਨਾ।
ਇਹਨੂੰ ਖੋਲ ਕੇ ਤੇ ਜਿੱਥੋਂ ਕਿਤੇ ਲੱਗ ਕੇ ਚੱਲਦਾ ਉੱਥੇ ਲਾਓ ਨਾ ਫਿਰ, ਤੇ ਉੱਥੇ ਤੇ ਮੇਰੇ ਹਿਸਾਬ ਨਾਲ ਫਿਰ ਡਾਇਰੈਕਟ ਹੋ ਜਾਣਾ ਜਿੱਦਾਂ ਤੁਸੀਂ ਤਾਰ ਲਾਉਂਦੇ ਹੋ।
ਹੂੰ।
ਇਹ ਤੇ ਫਿਰ ਚੱਲਦਾ ਰਹੂਗਾ, ਬੰਦ ਨਹੀਂ ਹੋਊਗਾ। ਹੂੰ, ਫਿਰ ਚਾਰਜ ਲੱਗਾ ਹੀ ਰਹੇਗਾ ਫੇਰ ਵਾ। ਵੈਸੇ ਹੈਗਾ ਬੜਾ ਵਧੀਆ।
ਨਹੀਂ ਫੇਰ ਇਹਨੂੰ ਉਹਦੇ ਨਾਲ।
ਹੈਗਾ ਬਹੁਤ ਵਧੀਆ, ਸਪੀਡ ਬੜੀ ਹੀ ਇਹਦੀ, ਹਨਾ, ਚਾਰਜ ਹੁੰਦਾ ਵਾ।
ਨਹੀਂ ਫੇਰ ਇਹਦਾ ਪਤਾ ਕੀ ਕਰਾਂਗੇ, ਲਾਈਟ ਕਰ ਦਾਂਗੇ ਬੰਦ ਤੇ ਲਾਈਟ ਵਾਲੇ ਥਾਂ ਇਹਦਾ ਕਰ ਦਾਂਗੇ।
ਹੂੰ। ਚਲੋ ਇੱਕ ਵਾਰੀ ਕਰਕੇ ਤੇ ਵੇਖੋ, ਸ਼ਾਇਦ ਹੋ ਸਕਦਾ ਸਹੀ ਹੋ ਹੀ ਜਾਏ।
ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਕਰੋ ਕਿ ਇਹਨੂੰ ਸਹੀ ਕਰਨਾ ਵਾ।
ਉਹ ਮੈਂ ਤੇ ਹੁਣ ਡਿਆ ਹੁਣ ਤੇ ਕੀ ਨਾ ਪਤਾ ਬੈਟਰੀ ਇਹ ਫੋਨਾਂ ਵਾਲੀ ਤੇ ਪੁਰਾਣੀ ਪਾਈ ਪਰ ਉਹ ਵੀ।
ਚਲੋ ਵੇਖਦੇ ਆ। ਹੂੰ, ਤੇ ਫਿਰ ਜੇ ਨਵੀਂ ਪਾਉਂਦੇ ਤੇ ਫਿਰ ਕਿੰਨੇ ਦੀ ਪੈਣੀ ਸੀ? ਉਦਾਂ ਵੀ ਕਿੰਨੇ ਕੁ ਦੀ ਪੈਂਦੀ ਹੋਊਗੀ ਨਵੀਂ, ਜੇ ਬਿਲਕੁਲ ਨਵੀਂ ਪਾਉਂਦੇ ਹੈਂ?
ਕੀ ਪਤਾ ਮੈਨੂੰ। ਮੈਨੂੰ ਕੀ ਪਤਾ, ਮੈਂ ਕਿਹੜਾ ਬਣਾਉਂਦਾ ਰਿਹਾ ਵਾਂ।
ਨਹੀਂ, ਆਪਾਂ ਫੋਨਾਂ ਪਹਿਲੇ ਜਿਹੜੇ ਨਿੱਕੇ ਨਿੱਕੇ ਫੋਨ ਹੁੰਦੇ ਸੀ, ਹੈ ਹੋਈ ਪੈਂਦੀ ਹੁੰਦੀ ਸੀ ਬੈਟਰੀ।
ਉਹਨਾਂ 'ਚ ਆ ਪੈਂਦੀ ਹੁੰਦੀ ਸੀ ਢਾਈ ਸੌ ਦੀ, ਦੋ ਢਾਈ ਸੌ ਦੀ ਪੈਂਦੀ ਹੁੰਦੀ ਸੀ।
ਢਾਈ ਸੌ ਦੀ ਫਿਰ ਬੈਟਰੀ ਜੇ ਉਹ ਨਵੀਂ ਪਾਉਂਦੇ ਤੇ ਪੱਖਾ ਸਾਡੇ ਥੱਲੇ ਚੱਲੀ ਜਾਣ ਡਿਆ।
ਉਹ ਤਾਰ ਜੁੜ ਗਈ ਸੀ। ਹਾਂ।
ਮੇਰੀ ਗੱਲ ਸੁਣੋ, ਦੋ ਸੌ ਦਾ ਤੇ ਹਾਂ ਪੱਖਾ ਵਾ, ਢਾਈ ਸੌ ਦੀ ਉਹਨਾਂ ਨੇ ਨਵੀਂ ਬੈਟਰੀ ਕਿੱਥੋਂ ਪਾ ਦੇਣੀ ਸੀ?
ਹੂੰ ਹੂੰ।
ਫਿਰ ਉੱਤੇ ਜਿਹੜਾ ਹੋਰ ਵੀ ਮਟੀਰੀਅਲ ਲੱਗਾ ਉਹਦਾ ਵੀ ਮੁੱਲ ਉਹ ਹੈਗਾ ਹੀ, ਉਹਨਾਂ ਨੇ ਫਿਰ ਪੁਰਾਣੀ ਪਾਉਣੀ ਸੀ।
ਉਹ ਭਰਾਵਾ ਤੂੰ ਹੱਥ ਨਾ ਵੱਢਦੀ ਕਿਤੇ।
ਹੱਥ ਤੁਹਾਡਾ ਕਿਤੇ ਪਲਾਸਟਿਕ ਦੇ ਤੇ ਉਹਦੇ ਪੱਖੇ ਜਿਹੇ ਨੇ।
ਅੱਛਾ, ਹੁਣ ਤਾਰ ਲਵਾਂ ਬਈ।
ਹੂੰ।
ਇੱਧਰਲੇ ਬੰਨੇ ਆ, ਕਿਉਂਕਿ ਉਹ ਹੈ ਨਹੀਂ ਕਾਵੀਆ, ਉਹਦੇ ਨਾਲ ਟਿੰਕਾ ਲੱਗ ਜਾਣਾ। ਇੱਧਰ ਕਰਕੇ ਨਾ ਦੂਜਾ ਆਪਣਾ ਤਾਰ ਬੰਨ ਕੇ ਤੇ ਉਹਨੂੰ ਨਾਲ ਲਵੇਟ ਦਿੰਦੇ ਆ।
ਚਲੋ ਲਾਓ ਸਕੀਮ, ਇੱਕ ਰੀ ਤੇ ਚਲਾਓ।
ਆਹੋ। ਜਗਦੀ ਸੀ ਉਹ ਲਾਈਟ ਹਾੜੀ।
ਕੀ ਹੋਇਆ? ਹੂੰ, ਲਾਈਟ ਜਗਦੀ ਹੈ। ਏਦਾਂ ਹੀ ਟੈਂਪਰੇਰੀ ਜਿਹਾ ਬਣਾਇਆ ਉਹਨਾਂ ਨੇ, ਹੈਨਾ?
ਹੂੰ।
ਨਿਆਣਿਆਂ ਦੇ ਖੇਡਣ ਵਾਲੀ ਚੀਜ਼ ਹੀ ਹੈ, ਘੜੀ ਪਲ ਚਲਾਉਣ ਵਾਸਤੇ ਸਹੀ ਹੈ, ਰੋਟੀਆਂ ਤੇ ਨਹੀਂ ਕੰਮ ਚੱਲਣਾ।
ਹੂੰ। ਮੈਂ ਤੇ ਤੈਨੂੰ ਪਹਿਲਾਂ ਕਿਹਾ ਸੀ ਵੀ ਇਹ ਹੌਲਾ ਹੀ ਏ। ਮੈਂ ਉੱਥੇ ਤਾਂ ਨਹੀਂ ਗਿਆ, ਮੈਂ ਕਿਹਾ ਇਹਨੇ ਕਹਿਣਾ ਖਰੇ ਲੈਣ ਤੋਂ ਡਏ ਆ।
ਹੂੰ, ਚੱਲ ਗਿਆ। ਨਹੀਂ, ਹੁਣ ਤੁਸੀਂ ਤਾਰ ਪੱਕੀ ਲਾ ਦੇਣੀ, ਹੁਣ ਨਹੀਂ ਖਰਾਬ ਹੁੰਦਾ ਛੇਤੀ।
ਇਹ ਨੀ ਕੋਈ ਪਤਾ। ਓਹੋ,
ਇਹਨੂੰ ਬੰਦ ਕਰ ਲਓ ਨਾ ਹੁਣ।
ਉਹ ਮੈਂ ਕਹਿਣ ਡਿਆ ਵੀ ਉਹ ਥੱਲੇ ਦੂਜਾ ਜੁਗਾੜ ਮਾੜਾ ਹੀ ਆ ਵੀ ਉਹ ਨਾ ਹੋਏ ਵੀ ਇੱਕ ਕਰਦਿਆਂ ਕਰਦਿਆਂ ਹੋਰ ਨੁਕਸਾਨ ਹੋ ਜੇ।
ਹੂੰ, ਮੈਂ ਬੜੀ ਵਾਰੀ ਇਦਾਂ ਹੁੰਦਾ ਵਾ, ਕਈ ਵਾਰੀ ਕੋਈ ਚੀਜ਼ ਸਹੀ ਕਰਨ ਦੇ ਹੋਈਏ ਤੇ ਹੋਰ ਨੁਕਸਾਨ ਹੋ ਜਾਂਦਾ ਹੁੰਦਾ।
ਹੂੰ। ਆਹੋ।
ਚੱਲ ਬਣ ਕੇ ਆਣਾ।
ਆਹੋ, ਮੈਂ ਘੜੀ ਭੰਨੀ ਤੇ ਹੋਈ ਗਿਆ ਸਹੀ। ਆ ਰਹਿਣ ਦੀ ਢਿੱਲਾ ਹੀ ਹਨਾ,
ਹੋ ਗਿਆ, ਰਹਿਣ ਦੋ।
ਰਹਿਣ ਦੇ ਨਹੀਂ। ਲਓ ਜੀ, ਪੱਖਾ ਚੱਲ ਗਿਆ।
ਸਪੀਡ ਤੇ ਵੈਸੇ ਸੱਤ ਤੱਕ, ਪਰ ਸੱਤ ਤੱਕ ਨਹੀਂ ਚਲਾਉਣਾ ਚਾਹੀਦਾ ਮੇਰੇ ਹਿਸਾਬ ਨਾਲ, ਘੱਟ ਹੀ ਰੱਖੇ।
ਹੁਣ ਆਪਾਂ ਚਲਾਉਣਾ ਨਹੀਂ, ਰਹਿਣ ਦੇ, ਆਪ ਹੀ ਚਲਾਏ ਤੇ ਲੈ
ਹੂੰ,
ਸੁਣਾ।
ਹਾਂ,
ਮਾੜਾ ਮੋਟਾ ਦਿਮਾਗ ਲਾਈਏ ਤੇ ਆਪੇ ਕੰਮ ਬਣ ਹੀ ਜਾਂਦਾ।
ਹੂੰ, ਲਾਈਟ ਕਰ ਦੋ ਬੰਦ।
ਇਹ ਅਹ, ਤਾਰ ਥੀ ਜੇ ਸੜੀ ਹੋਈ ਚੀਜ਼ ਫਿਰ ਕੋਈ ਤੇ ਫਿਰ ਤੇ ਨਹੀਂ ਗੱਲ ਬਣਨੀ।
ਹੂੰ, ਸੜਨਾ ਇਹ ਚੋਂ ਕੀ ਸੀ?
ਮੋਟਰ।
ਮੋਟਰ ਹੈਗੀ ਇਹ ਚ?
ਇੱਥੇ ਮੋਟਰ ਹੀ ਏ।
ਹੂੰ।
ਇੱਥੇ ਮੇਰੇ ਹਿਸਾਬ ਨਾਲ ਦੂਜੀ ਹੋਣੀ ਆ ਜਿਹੜੀ ਆਪਣਾ ਆ ਗੱਡੀਆਂ ਗੁੱਡੀਆਂ 'ਚ ਨਹੀਂ ਪੈਂਦੀ ਖਿਡੌਣਿਆਂ 'ਚ, ਉਹ ਆ।
ਖਿਡੌਣਿਆਂ ਚ ਹੁੰਦੀ। ਹੂੰ ਹੂੰ, ਉਹੋ ਹੀ ਹੋਣਾ।
ਤੇ ਪਾ ਵੀ ਦੇਣੀ ਸੀ ਜੇ ਫਿਰ ਉਹ ਵੀ ਖਰਾਬ ਹੋਈ ਹੁੰਦੀ ਤੇ। ਵੇਖਾਂ ਭਲਾ ਖੋਲ ਕੇ ਕੀ ਚੀਜ਼।
ਰਹਿਣ ਦੋ ਹੁਣ, ਰੱਖ ਦੋ। ਮਹਾ ਸਹੀ ਹੋਇਆ ਅੱਗੇ।
ਹੂੰ, ਠੀਕ ਆ। ਇਹ 'ਚ ਵੀ ਆ ਗਏ ਨੇ ਨਟ, ਜੇ ਲੋੜ ਪਏ ਤੇ ਖੋਲ ਸਕਦੇ ਨੇ। ਚਲੋ ਫੜੋ।
ਸੋਹਣਾ ਵੈਸੇ ਕਿੰਨਾ ਲੱਗਦਾ ਨਿੱਕਾ ਜਿਹਾ।
ਹੂੰ
ਹਾਂਜੀ, ਦੱਸੋ।
ਹੂੰ
ਹੂੰ।
ਬੱਖਾ ਮੈਂ ਨਾ
ਤੈਨੂੰ ਕਿੰਨੇ ਦੱਸਿਆ ਪੱਖਾ ਲਿਆਂਦਾ ਵਾ?
ਪੱਖੇ ਦਾ
ਕਿੰਨੇ?
ਪਾਪਾ ਨੇ।
ਪਾਪਾ ਨੇ।
ਪਾਪਾ ਨੇ ਤੈਨੂੰ ਆਉਂਦੇ ਦੱਸਤਾ?
ਮੈਂ ਦੱਸਣਾ ਨਹੀਂ, ਇੱਧਰ ਹੈ।
ਹਾਂ।
ਬੱਸ ਚ ਉਤਰਿਆ ਨਾ ਤੇ ਪਾਪਾ ਮੈਨੂੰ ਬੜੀ ਗਰਮੀ ਲੱਗਣ ਡਈ ਏ।
ਹੂੰ। ਆ ਹੁਣ ਵੀ ਕਹਿਣ ਡਿਆ ਬੜੀ ਗਰਮੀ ਲੱਗਣ ਦੀ ਹੈ, ਲਾਦਾ ਸ਼ਰਟ।
ਤੇ ਮੈਂ ਕਿਹਾ ਫੇਰ ਪਾਪਾ ਪੱਖਾ ਹੁੰਦਾ ਨਾ ਫੇਰ ਹੀ, ਤੇ ਮੈਂ ਲੈ ਆਂਦਾ, ਖੁਸ਼ ਹੋ ਗਿਆ। ਵਿਖਾ ਪਹਿਲਾਂ ਇਹਨੂੰ।
ਦਿਖਾਵਾਂ?
ਦਿਖਾ ਦੇ। ਵਾਹ।
ਇਹ ਲਿਆਉਣੀ ਮੈਂ। ਸਕੂਲੇ ਕੀ ਪੜ੍ਹ ਕੇ ਆਏ ਹੋ ਅੱਜ? ਇਹਨੂੰ ਲੱਗਣ ਡਿਆ ਜਾਣ ਕੇ ਕਹਿੰਦੀ ਆ।
ਠੀਕ ਹੈ।
ਇਹਨਾਂ ਨੇ ਲਾਈਟ ਲੱਗਿਆ।
ਹਾਂ।
ਜਗਾਹਾਂ ਲਾਈਟ। ਓਏ।
ਹਾਏ ਨਹੀਂ ਪੱਖਾ।
ਇਹਨੂੰ ਇਹਨੂੰ ਬੰਦ ਕਰ ਲਓ ਨਾ। ਹੁਣ ਚਲਾਓ।
ਇੱਥੇ।
ਇੱਥੋਂ ਨਹੀਂ, ਇੱਥੋਂ।
ਓਏ ਸ਼ਾਬਾਸ਼ ਏ। ਹੁਣ ਮਜ਼ਾ ਆਇਆ? ਹਟੀ ਗਰਮੀ ਕਿ ਨਹੀਂ? ਗਰਮੀ ਹਟੀ ਹੈ ਕਿ ਨਹੀਂ ਆਇਆ ਏ? ਹੁਣ ਠੰਡ ਲੱਗੀ ਓ। ਆਇਆ ਮਜ਼ਾ? ਭਰਾਵਾ ਹੁਣ ਕਿਸੇ ਦੀ ਵੀ ਗੱਲ ਸੁਣ ਲੈ, ਉਹਨਾਂ ਨੂੰ ਪਤਾ ਨਹੀਂ ਵੀ ਤੁਸੀਂ ਵੀ ਆ ਗਏ ਹੋ ਕਿ ਨਹੀਂ।
ਬਸ ਹੁਣ। ਹੁਣ ਮੈਂ ਤੁਹਾਡੇ ਵਾਸਤੇ ਫੁਲਕਾ ਲੈ ਕੇ ਆਵਾਂ ਕਿ ਦੁੱਧੂ ਲੈ ਕੇ ਆਵਾਂ?
ਲੱਗ ਪੈਨ।
ਪਹਿਲੇ ਦੁੱਧ।
ਪਹਿਲਾਂ ਦੁੱਧੂ ਪੀਣਾ ਵਾ?
ਹਮ।
ਚਲੋ ਠੀਕ ਹੈ, ਪਹਿਲਾਂ ਮੈਂ ਤੁਹਾਡੇ ਕੱਪੜੇ ਲਾਵਾਂ, ਠੀਕ ਆ? ਹੋਰ ਸਪੀਡ ਵੀ ਹੋ ਜਾਂਦੀ ਹੈ।
ਯੂਨੀਫਾਰਮ ਲਾ ਲਓ। ਹਾਈ।
ਬਸ ਬਸ, ਬਹੁਤ ਆ।
ਹੋਰ ਘੁਮਾ ਦੇ ਇੱਕ, ਘੁਮਾ ਦੇ।
ਇੱਕ ਹੋਰ ਘੁਮਾ ਲਓ ਨੰਬਰ। ਅੱਛਾ।
ਓਏ।
ਏ ਮੇਰੇ ਤੇ ਜਾਂਦੀ ਆ।
ਹਾਂ, ਇੱਥੇ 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 ਨਾ ਬੜੀ ਤੇਜ਼ ਚੱਲਣ ਦੀ ਆ।
ਇੱਕ ਹੋਰ ਘੁੰਮ ਜਾਣਾ ਈ, ਇੱਕ ਜੇ ਹੋਰ ਘੁੰਮ ਜਾਣਾ ਈ।
ਚਲੋ ਹੁਣ ਸਿੱਧਾ ਹੋ ਕੇ ਹਵਾ ਆਊਗੀ। ਆਈ ਨਾ ਹੁਣ?
ਇੱਕ ਹੋਰ ਘੁਮਾ ਭਲਾ।
ਇੱਕ ਹੋਰ ਸਪੀਡ ਘੁੰਮ ਲੈਣੀ।
ਓ ਵਾਹ, ਉਹਦੇ ਆਉਂ ਫੀਲ ਕੀਤਾ ਜਿੱਦਾਂ ਉੱਡ ਚੱਲੇ ਹੋਵਾਂ।
ਜਾਂਦੇ ਦੇ ਹਵਾ ਦੇ ਮੇਰਾ।
ਦੰਦ ਤੇ ਹਵਾ ਦੇ ਆਂਦਾ ਮੇਰੇ ਤੇ। ਹੋਰ ਕਰਾਂ?
ਓਏ।
ਨਹੀਂ
ਹੁਣ ਆਈ ਅਸਲ ਹਵਾ।
ਇੰਨੇ ਕੁ ਤੇ ਠੀਕ ਹੋ, ਫਿਰ ਜ਼ਿਆਦਾ ਵਾਈਬ੍ਰੇਟ ਕਰਦਾ।
ਇੰਨਾ ਕੁ ਠੀਕ ਆ।
ਲਾ ਮੈਂ ਕਰਨਾ।
ਫੜ ਲਓ, ਇੱਥੇ ਰੱਖ ਕੇ ਕਰ ਲਓ ਨਾ।
ਨਵਦੀਪ, ਇਹ ਮੇਰੇ ਲਈ ਪਾਣੀ ਲਿਆਓ ਇੱਕ ਗਲਾਸ।
ਹਾਂਜੀ, ਲਿਆਉਣੀ
ਜਾਓ।
ਆਇਆ ਮੈਂ ਜਬ ਕੋਲ ਹੈ, ਇੱਕ ਚੀਜ਼ ਹੋਰ ਲਿਆਂਦੀ ਤੇਰੇ ਵਾਸਤੇ।
ਉਹ ਰਹਿੰਦੇ, ਉਹ ਰਹਿੰਦੇ, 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 ਰਹਿੰਦੇ ਫਿਰ ਬਸ।